ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜੁਧ ਨਸ਼ਾ ਵਿਰੋਧ ਕੈਂਪੇਨ ਆ ਉਹਦੇ ਚ ਕਮਿਸ਼ਨਰ ਪੁਲਿਸ ਅਫਸਰ ਦੀ ਬਹੁਤ ਵੱਡੀ ਕਾਮਯਾਬੀ ਖੜੀ ਹੈ 1.6 ਕਿਲੋ 106 ਗ੍ਰਾਮ ਜਿਰੋਇਨ ਜੋਨ ਕੌਂਸੈਲ ਤੇ ਇਹਦੇ ਚ ਚਾਰ ਕੌਸ਼ੀ ਗ੍ਰਫਤਾਰ ਕੀਤੇ ਗਏ ਆ ਦਿਨੇ ਨਾ ਚ ਮੇਜਰ ਇੱਕ ਕਿਊਮੀਨਾਈਜ਼ ਇਹਦੇ ਜਿਹੜੀ ਮੇਨ ਗੱਲ ਆਈ ਹੈ ਕਿ ਪਾਕਿਸਤਾਨ ਬੇਸ ਜਿਹੜੇ ਸਮੱਗਰ ਨੇ ਸਪੈਸ਼ਲੀ ਰਾਣਾ ਨਾਮ ਦਾ ਸਮੱਗਰ ਆ ਉਹਦੇ ਨਾਲ ਇੱਕ ਟੱਕ ਸੀਗਾ ਜਿਹੜਾ ਮੇਨ ਕੌਸ਼ੀ ਆ ਸਰਜੀ ਜੇਲੀਅਸ ਜੋਬਨ ਜੋ ਕਿ ਤਰ੍ਹਾਂ ਆ ਬੜਾ ਸਾਰਾ ਰੂਲ ਉੱਤਰ ਰਹਿਣ ਵਾਲਾ ਪਹਿਲਾਂ ਵੀ ਉੱਤੇ ਬੱਚਾ ਦਰਜਿਆ ਪਰ ਕਾਫੀ ਦੇਰ ਤੋਂ ਇਹ ਐਕਟਿਵ ਹੈਗਾ ਕਨਸਾਈਨਮੈਂਟ ਸੇ ਵੀ ਕੁਝ ਨੀ ਕੇ ਆਇਆ ਕਿ ਬਹੁਤ ਸਾਰੀਆਂ ਨੇ ਰਸੀਬ ਕੀਤੀਆਂ ਡਿਫਰੈਂਟ ਲੋਕੇਸ਼ਨ ਜਿਹੜੀਆਂ ਬਾਰਡਰ ਏਰੀਆ ਜੀਆਂ ਪਾਰਟੀ ਵੈਪਨ ਵੀ ਮੁੜਾਈ ਹੈ ਤੇ ਨਾਲ ਹਿਰੋਇਨ ਵੀ ਮੁੜਾਈ ਹੈ ਸੋਰ ਵਿੱਚ ਉਸ ਤੋਂ ਬਾਅਦ ਇਸ ਨਾਲ ਇੱਕ ਨਿਊ ਨਾਈਟ ਵੀ ਸੀ ਉਹਦੀ ਵੀ ਰੈਸਟ ਹੋਈ ਹੈ ਇਸ ਤੋਂ ਇਲਾਵਾ ਰਮ ਸਿੰਘ ਜੀ ਇਸ ਹੈਪੀ ਇਸ ਹਰੇਕ ਨਾਲਾ ਏਰੀਏ ਦੇ ਰਹਿਣ ਵਾਲੇ ਦੋਨੇ ਕੁਲਵੀਰ ਏਲਿਆਸ ਗੁਰਦੀਪ ਏਲਿਆਸ ਥਾਮਸ ਇਹ ਵੀ ਨਾਲਾ ਸੈਕਟਰ ਦਾ ਰਹਿਣ ਵਾਲੇ ਆ ਸੋ ਟੋਟਲ ਇਹਨਾਂ ਤੋਂ ਜਿਹੜੀ ਬਰਾਮਦਗੀ 6 ਕਿਲੋ 106 ਗ੍ਰਾਮ ਹੋਈ ਹੈ ਔਰ ਸਾਡੀ ਜਿਹੜੀ ਕੁੱਝ ਕੁੱਝ ਹੈ ਉਹਦੇ ਚ ਉਮੀਦ ਹੈ ਕਿ ਆਉਣ ਵਾਲੇ ਟਾਈਮ ਪਰਪਰ ਤੇ ਹੀਰੋਇਨ ਵੀ ਅਸੀਂ ਜਲਦੀ ਫੜਾਂਗੇ ਕਿਉਂਕਿ ਇਹਨੇ ਸਟਾਈਲ ਬਹੁਤ ਜ਼ਿਆਦਾ ਲਾਰਜ ਸਕੇਲ ਤੇ ਕੀਤੀ ਹੈ ਇੱਕ ਗੱਲ ਇਹ ਵੀ ਇਸ ਤੋਂ ਪਤਾ ਲੱਗੀ ਹੈ ਹੋਰ ਕਿ ਇਹ ਸ਼ਰਤ ਅਮਰੀਕਾ ਜਿਹੜਾ ਦਾਕੀ ਰੂਪ ਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਰਿਪੋਰਟ ਹੋਇਆ ਆਕੀ ਨੇ ਸਭ ਤੋਂ ਪਹਿਲਾਂ ਦੇ ਇਸ ਕੰਮ ਦੇ ਉੱਤੇ ਜ਼ੋਰ ਦਿੱਤਾ ਹੈ ਔਰ ਇਹ ਪੂਰ ਫੜਿਆ ਗਿਆ ਹੈ ਹੀਰੋਇਨ ਦੇ ਕੇਸ ਨੂੰ ਸੁਝਵਾਦ ਤੇ ਆ ਗਿਆ ਬਹੁਤ ਕੁਆਂਟੀਟੀ ਸੀ ਵੀ ਜਿਹੜਾ ਦੂਜਾ ਲੜਕਾ ਹੈਗਾ ਕਰਤ ਸਿੰਘ तो थी, थी, और खिलाफ़ जी सुदर्शन जी विरोध और बलविंदर साढ़े सी आई ए थ्री ने इंचार्ज सारी टीम दिल्ली मुबारकबाद है कि बहुत अच्छा है बहुत व्डा इंटरनेशनल ब्राक कॉडल जिन्होंने कह सकते हो समैश हो और अगे उम्मीद है कि बहुत जल्दी सूर बरामदगी होगी बहुत वेपन एंड हीरो ਗ੍ਰਿਫਤਾਰੀਆਂ ਕਿੰਨੀਆਂ ਹੋਈਆਂ ਸਰ ਵਿੱਚ ਚਾਰ ਇੱਕ ਦਾ ਨਾਮ ਵੀ ਜਿਹੜਾ ਇਹਦਾ ਨਹੀਂ ਦੱਸਿਆ ਕਿ ਬਾਕੀ ਦੱਸ ਦਿੱਤਾ ਜਿਹੜੇ ਮੇਜਰ ਸੀ ਇਹ ਸਰ ਜਿਸ ਤਰ੍ਹਾਂ ਵੀ ਦੱਸਿਆ ਕਿ ਬਾਹਰ ਗਿਆ ਸੀ ਰਿਪੋਰਟ ਹੋਇਆ ਕਿ ਉੱਥੋਂ ਹੀ ਇਹੋ ਜਿਹੇ ਕਾਰੋਬਾਰ ਚ ਲਿਫਟ ਹੋ ਕੇ ਆਇਆ ਜਾਂ ਕੋਈ ਦੇਖੋ ਜਿਹੜਾ ਆਮ ਆਪਣੇ ਇੱਥੇ ਇੱਕ ਗੱਲ ਦੇਖੀਏ ਕਿ ਟੋਪੋਗ੍ਰਾਫਿਕਲੀ ਜਿਹੜੇ ਬਾਰਡਰ ਦੇ ਨੇੜੇ ਪੈਂਦੇ ਪਿੰਡ ਉਹਨਾਂ ਵਿੱਚ ਜ਼ਿਆਦਾਤਰ ਲੋਕਾਂ ਦੇ ਇਹੋ ਜਿਹੇ ਜਿਹੜੇ ਕੰਟੈਕਟਸ ਬਣ ਜਾਂਦੇ ਆ ਵਾਰਣਾ ਇਹ ਗੱਲ ਤੁਸੀਂ ਦੇਖ ਰਹੇ ਹੋ ਤੇ ਮੈਨੂੰ ਲੱਗਦਾ ਕਿ ਵਾਪਸ ਆ ਕੇ ਹੀ ਜਗਾ ਕੰਟੈਕਟਸ ਨਹੀਂ ਬਣਾ ਲਏ ਪਿੰਡਾਂ ਚ ਅੱਗੇ ਤੋਂ ਕੇ ਸੌਂਗਰ ਨਾਲ ਔਰ ਜਿਹੜੇ ਬੰਦੇ ਕੋਰੀਅਰ ਇਹਨੇ ਡਿਵੈਲਪ ਕਰਨੇ ਪੈਸੇ ਦੇ ਲਾਲਚ ਦੇ ਵਿੱਚ ਉੱਥੋਂ ਇਹ ਸਾਰੀ ਗੱਲ ਜਿਹੜੀ ਅੱਗੇ ਆਪਣਾ ਹੈਕਸਸ ਨਾ ਸਿਟੀ ਗ੍ਰਿਪ ਚ ਲਾ ਕੇ ਸੀ ਇਹ ਪਰਿਵਾਰ ਦੇ ਮੈਂਬਰ ਕਿੰਨੇ ਹੀ ਹੋਰ ਹੈ ਕਿਹੜੇ ਤਰ੍ਹਾਂ ਦੇ ਪਰਿਵਾਰ ਦੀ ਅੱਗੇ ਕੋਈ ਗੱਲ ਨਹੀਂ ਆਈ ਸਾਹਮਣੇ ਬਟ ਉਹਦੇ ਇਹ ਛੋਟੀ ਉਮਰ ਦਾ ਹੀ ਹੈ 29 ਸਾਲ ਦਾ ਹੀ ਹੈ ਤੇ ਕਹਦਾ ਕਿ ਇਹਨੇ ਦੁਨੀਆ ਅਸੀਂ ਸਾਰੇ ਵਰਕ ਕਰ ਰਹੇ ਆ ਬੜਾ ਪ੍ਰੋਫੈਸ਼ਨਲੀ ਇਸ ਖੱਤ ਤੇ ਜਿਹੜੀਆਂ ਇਹਨੇ ਪਹਿਲੀਆਂ ਕਨਸਾਈਨਮੈਂਟ ਦਿੱਤੀਆਂ ਉਹਦੇ ਉੱਤੇ ਮੈਂ ਤੋਂ ਪਹਿਰੇ ਆਪਾਂ ਤੁਹਾਨੂੰ ਹੋਰ ਕਹਿੰਦੇ ਹਾਂ ਕਿੰਨੀ ਦੇਰ ਤੋਂ ਕੰਮ ਕਰਿਆ ਸਰ ਕਿੰਨੀ ਦੇਰ ਤੋਂ ਕੰਮ ਕਰਿਆ ਆਪਾਂ ਉਹਨੂੰ ਸਿਚੂਏਸ਼ਨ ਦਾ ਕਾਫੀ ਐਕਟਿਵ ਹੈ ਸਰ ਬੁੱਢਾ ਕਾਰੋਬਾਰ ਕੀ ਸੀ ਇਹਨਾਂ ਦਾ ਬੁੱਢਾ ਕਾਰੋਬਾਰ ਵੇਰ ਸਕੂਲ ਬੈਂਡ ਡਰਾਈਵਰ ਹੈ ਤੇ ਇਹ ਜਿਹੜਾ ਅੰਦਰ ਮੈਂ ਆਪਣੇ ਸਰਕੀ ਦਾ ਦੂਜੇ ਦੋਨੇ ਅਨਪਲੋਇਡ ਆ ਬੇਰੁਜ਼ਗਾਰ ਨੇ ਸਕਤੀ ਕਰ ਰਹੀ ਹੈ ਕਿ ਐਨ ਦੀ ਸ਼ਕਤੀ ਹੋਣ ਦੇ ਬਾਵਜੂਦ ਜਿਹੜਾ ਨਸ਼ਾ ਖੰਭੀ ਹੋ ਰਿਹਾ ਕਿ ਸਰਕਾਰ ਵੀ ਇਹਨਾਂ ਯੋਰ ਲਾਤਾ ਫਿਰ ਵੀ ਪੁਰਸ ਵੀ ਨਹੀਂ ਸ਼ਕਤੀਕਾਰੀ ਹੈ ਫਿਰ ਵੀ ਕਿਉਂ ਨਹੀਂ ਸ਼ਕਤੀ ਹੈ ਕੋਈ ਨਹੀਂ ਪਤਾ ਕਿ ਇਹ ਕ੍ਰਾਸ ਕੁਆਟਰ ਜਿਹੜੇ ਡਰੋਨ ਦੀ ਮੂਵਮੈਂਟ ਹੈ ਨਾ ਜੀ ਉਹ ਤੁਹਾਨੂੰ ਪਤਾ ਹੈ ਟੈਕਨੋਲੋਜੀ ਇਹ ਹੋ ਗਈ ਹੈ ਕਿ ਇੰਨਾ ਵੱਡਾ ਸਾਡਾ ਬਾਸ ਬਾਰਡਰ ਉਹਦੇ ਨਾਲ ਕੁਸ਼ੀ ਕਰੀ ਜਾ ਔਰ ਪੈਸੇ ਦੇ ਲਾਟਕੇ ਵਿੱਚ ਜਿਹੜੇ ਲੋਕ ਨੇ ਉਹ ਸਿਵਰ ਬਣੇ ਹੋਏ ਨੇ ਮੈਂ ਇਹੀ ਕਹਿ ਰਿਹਾ ਕਿ ਤੁਮ ਮੁਲਕ ਨਾਲ ਆਪਣਾ ਦਰਪਨ ਦਰਪਨ ਖੁਸ਼ੀ ਨੂੰ ਹੋ ਰਹੀ ਹੈ ਇੰਟਰਨੈਸ਼ਨਲ ਬਾਰਡਰ ਦੇ ਕ੍ਰਾਸ ਉਦੇਚ ਹੈਗਾ ਪਰ ਇਹਦੇ ਵਿੱਚ ਕੋਈ ਤੁਸੀਂ ਵੀ ਸਾਰੇ ਸਮਝੋ ਕਿ ਕਿੰਨਾ ਨਸ਼ੇ ਨੂੰ ਘੱਲ ਪਈ ਹੈ ਔਰ ਜੇ ਤਾਂ ਹੀ ਅਪਾ ਇਨਫੋਰਸਮੈਂਟ ਦੇ ਉੱਤੇ ਸਾਡਾ ਪ੍ਰੈਸ਼ਰ ਹੈਗਾ ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਐਡਿਕਟ ਜਿਹੜੇ ਐਡਿਕਟਸ ਨੇ ਉਹਨਾਂ ਦਾ ਅਗਰ ਵੀ ਪੁਲਿਸ ਕਾਫੀ ਵੱਡੇ ਪੱਧਰ ਤੇ ਕਰਾ ਰਹੀ ਹੈ ਅਸਲ ਵਿੱਚ ਇਹ ਨਹੀਂ ਸਕਦੀ ਹੋਰ ਉਹ ਕਿத்து ਆਇਆ ਸੀ ਅਮਰੀਕਨ ਅਮਰੀਕਾ ਦੀ ਚਾਲ ਕਲੀਅਰ ਕਰ ਰਹੇ ਆ ਅਸੀਂ ਜਿਹੜੇ ਪਾਸਪੋਰਟ ਚਲਿਆ ਰਿਹਾ ਹੈ ਉਹ ਅੱਗੇ ਗੱਲ ਪਰੇ ਹੋ ਗਈ ਹੈ ਤਾਂ ਮੈਂ ਉਹ ਪੂਰਾ ਡਿਟੇਲ ਨਹੀਂ ਕਰ ਸਕਦਾ ਸਰ ਕਾਰਨ ਕੀ ਹੈ ਕਿ ਛੋਟੀ ਉਮਰ ਦੇ ਬੱਚਿਆਂ ਨੂੰ ਜਿਆਦਾ ਨਾਲ ਜੋੜਿਆ ਜਾ ਰਿਹਾ ਹੈ ਜਦੋਂ ਤੁਹਾਨੂੰ ਦੱਸਿਆ ਰਹੇ ਜਿੰਨਾ ਨਾਨਪਲੋਇਡ ਬੰਦੇ ਹੈ ਤੇ ਪੈਸੇ ਦੇ ਲਾਲਚ ਨਾਲ ਪਰ ਇਹ ਨਹੀਂ ਲੱਗਦਾ ਕਿ ਇਹਨਾਂ ਦੀ ਜਮਾਨਤ ਜਲਦੀ ਹੋ ਜੇ ਇਹਨਾਂ ਇਸ ਕਰਕੇ ਨਾਲ ਜੋੜਦੇ ਜਮਾਨਤ ਤੇ ਰੂਬੀਨਲ ਲਿਕੁਇਡ ਸੀਪਾ ਕਿਤੇ ਮੇਜਰ ਹੀ ਨਹੀਂ ਠੀਕ ਹੈ ਠੀਕ ਹੈ